ਦੇਸ਼ ਦੁਨੀਆ ਵਿੱਚ ਬੈਠੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਕੁਝ ਗੱਲਾਂ ਦਿਲ ਦੀਆਂ। ਦੋਸਤੋ, ਅੱਜ ਦੀ ਗੱਲ ਕੋਈ ਆਮ ਗੱਲ ਨਹੀਂ। ਅੱਜ ਦੀ ਗੱਲ ਹੈ ਇੱਜ਼ਤ ਦੀ, ਹੰਕਾਰ ਦੀ, ਮਾਫੀ ਦੀ ਅਤੇ ਉਸ ਦੇ ਪਿੱਛੇ ਛੁਪੀ ਹੋਈ ਸੋਚ ਦੀ। ਅੱਜ ਅਸੀਂ ਗੱਲ ਕਰਾਂਗੇ ਮਾਸਟਰ ਸਲੀਮ ਦੀ, ਪਰ ਸਿਰਫ ਮਾਸਟਰ ਸਲੀਮ ਦੀ ਹੀ ਨਹੀਂ, ਸਗੋਂ ਉਸ ਸੋਚ ਦੀ ਜੋ ਪੰਜਾਬੀ ਕਲਾਕਾਰਾਂ ਵਿੱਚ ਹੌਲੀ-ਹੌਲੀ ਘੁਸਦੀ ਜਾ ਰਹੀ ਹੈ। ਦੋਸਤੋ, ਇਸ ਮਾਮਲੇ 'ਚ ਮਾਸਟਰ ਸਲੀਮ ਦੇ ਨਾਲ ਦੋ ਨਾਂ ਹੋਰ ਵੀ ਜੁੜੇ ਹੋਏ ਨੇ, ਰੋਸ਼ਨ ਪ੍ਰਿੰਸ ਅਤੇ ਯੁਵਰਾਜ ਹੰਸ। ਇਹਨਾਂ ਦੋਵਾਂ ਨੂੰ ਵੀ ਸੰਗਤ ਦਾ ਹੀ ਰੰਗ ਚੜਿਆ ਹੈ। ਪਰ ਅੱਜ ਜੋ ਸਭ ਤੋਂ ਵੱਡੀ ਗੱਲ ਨਜ਼ਰ ਆ ਰਹੀ ਹੈ, ਉਹ ਹੈ ਮਾਸਟਰ ਸਲੀਮ ਦੇ ਦਿਲ ਵਿੱਚ ਭਰੀ ਹੋਈ ਨਫ਼ਰਤ। ਹਾਂ ਦੋਸਤੋ, ਮਾਸਟਰ ਸਲੀਮ ਨੇ ਮਾਫੀ ਤਾਂ ਮੰਗ ਲਈ, ਪਰ ਉਹ ਮਾਫੀ ਮੰਗ ਕੇ ਵੀ ਆਪਣੇ ਇੱਕ ਇੰਟਰਵਿਊ ਵਿੱਚ ਸਾਰੀ ਗਲਤੀ NachhatarGill ਦੇ ਸਿਰ ਪਾ ਗਿਆ। ਹੁਣ ਪੂਰਾ ਮਾਮਲਾ ਸਮਝਣ ਲਈ ਤੁਹਾਨੂੰ ਇਹ ਗੱਲ ਸ਼ੁਰੂ ਤੋਂ ਸਮਝਣੀ ਪਵੇਗੀ। ਦੋਸਤੋ, ਗੱਲ ਸ਼ੁਰੂ ਹੁੰਦੀ ਹੈ ਇੱਕ ਵੀਡੀਓ ਤੋਂ ਜੋ ਯੁਵਰਾਜ ਹੰਸ ਦੁਆਰਾ ਪਾਈ ਗਈ ਸੀ। ਵੀਡੀਓ 'ਚ NachhatarGill ਦੇ ਇੱਕ ਗੀਤ ਦਾ ਮਜ਼ਾਕ ਉਡਾਇਆ ਗਿਆ। ਗੀਤ ਦੇ ਬੋਲ ਸਨ, ਸਾਡੀ ਜਾਨ ਤੇ ਬਣੀ ਐ, ਤੇਰਾ ਹਾਸਾ ਹੋ ਗਿਆ, ਸਾਡੀ ਜਾਨ ਤੇ ਬਣੀ ਐ। ਇਹ ਪੰਕਤੀ ਖਤਮ ਹੋ ਜਾਣ ਤੋਂ ਬਾਅਦ ਇੱਕ ਸ਼ਬਦ ਆਉਂਦਾ ਹੈ, ਹਾਏ। ਹੁਣ ਦੋਸਤੋ, ਜੋ ਇਸ ਦਾ ਲਾਸਟ ਵਾਲਾ ਸ਼ਬਦ ਹੈ ਹਾਏ, ਇਹਨਾਂ ਤਿੰਨੇ ਕਲਾਕਾਰਾਂ ਨੇ ਮਿਲ ਕੇ ਵਾਰ-ਵਾਰ ਦੁਹਰਾਇਆ ਤੇ ਹੱਸ ਕੇ ਗੀਤ ਦਾ ਮਜ਼ਾਕ ਉਡਾਇਆ। ਸ਼ਾਇਦ ਉਹਨਾਂ ਨੂੰ ਲੱਗਿਆ ਹੋਵੇ ਕਿ ਇਹ ਸਿਰਫ ਇੱਕ ਮਸਤੀ ਹੈ, ਪਰ ਦੋਸਤੋ, ਜਿਸ ਦੀ ਰੂਹ ਨਾਲ ਗੀਤ ਜੁੜਿਆ ਹੋਵੇ ਉਸ ਲਈ ਇਹ ਮਜ਼ਾਕ ਨਹੀਂ ਹੁੰਦਾ। NachhatarGill ਨੇ ਇਸ ਮਾਮਲੇ ਤੇ ਕੋਈ ਹੰਗਾਮਾ ਨਹੀਂ ਕੀਤਾ, ਕੋਈ ਗਾਲੀ ਗਲੋਚ ਨਹੀਂ ਕੀਤੀ। ਉਸ ਨੇ ਸਿਰਫ ਆਪਣੀ ਪੋਸਟ ਪਾਈ ਤੇ ਲਿਖਿਆ, ਆਪਣੀ ਅਕਲ ਦਾ ਜਨਾਜ਼ਾ ਕਿਉਂ ਕੱਢ ਰਹੇ ਹੋ, ਕਮੈਂਟ ਪੜ੍ਹ ਲਓ, ਲੋਕ ਕੀ ਬੋਲ ਰਹੇ ਨੇ। ਬਸ ਦੋਸਤੋ, ਇਹੀ ਪੋਸਟ ਅੱਗ ਵਾਂਗ ਫੈਲ ਗਈ। ਆਡੀਅੰਸ ਨੇ ਇਹਨਾਂ ਤਿੰਨੇ ਕਲਾਕਾਰਾਂ ਦਾ ਰੱਜ ਕੇ ਜਲੂਸ ਕੱਢਿਆ। ਲੋਕਾਂ ਨੇ ਸਾਫ਼ ਕਿਹਾ, ਇਹ ਤੁਹਾਡੀ ਮਸਤੀ ਨਹੀਂ, ਇਹ ਕਿਸੇ ਦੀ ਕਲਾ ਦੀ ਬੇਇੱਜ਼ਤੀ ਹੈ। ਹਾਲਾਤ ਗੰਭੀਰ ਹੋ ਗਏ ਤੇ ਤਿੰਨਾਂ ਨੇ ਮਾਫੀ ਵੀ ਮੰਗ ਲਈ। ਤੇ ਦੋਸਤੋ, NachhatarGill ਨੇ ਇੱਥੇ ਆਪਣੇ ਵੱਡੇ ਦਿਲ ਦਾ ਸਬੂਤ ਦਿੱਤਾ। ਉਸ ਨੇ ਮਾਫੀ ਵੀ ਕਬੂਲ ਕੀਤੀ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਹੁਣ ਇਸ ਮਾਮਲੇ ਨੂੰ ਖਤਮ ਕੀਤਾ ਜਾਵੇ। ਇਹ ਹੁੰਦਾ ਹੈ ਵੱਡੇ ਕਲਾਕਾਰ ਦਾ ਵੱਡਾ ਦਿਲ। ਦੋਸਤੋ, ਜਦੋਂ ਲੱਗ ਰਿਹਾ ਸੀ ਕਿ ਮਾਮਲਾ ਮੁੱਕ ਗਿਆ, ਉਦੋਂ ਮਾਸਟਰ ਸਲੀਮ ਦਾ ਇੱਕ ਇੰਟਰਵਿਊ ਸਾਹਮਣੇ ਆਇਆ। ਉਸ ਇੰਟਰਵਿਊ ਵਿੱਚ ਮਾਸਟਰ ਸਲੀਮ ਕਹਿੰਦਾ ਹੈ ਕਿ NachhatarGill ਨੂੰ ਗਲਤਫਹਿਮੀ ਹੋ ਗਈ, ਅਸੀਂ ਉਸ ਦਾ ਕੋਈ ਮਜ਼ਾਕ ਨਹੀਂ ਉਡਾਇਆ। ਜੇ ਉਸ ਨੂੰ ਮਾੜਾ ਲੱਗਦਾ ਸੀ ਤਾਂ ਉਹ ਫੋਨ ਕਰ ਦਿੰਦਾ, ਅਸੀਂ ਵੀਡੀਓ ਡਿਲੀਟ ਕਰ ਦਿੰਦੇ। ਗੱਲ ਇੰਨੀ ਵੱਡੀ ਨਹੀਂ ਸੀ ਜਿੰਨੀ ਵੱਡੀ ਬਣਾਈ ਗਈ। ਹੁਣ ਦੋਸਤੋ, ਸਵਾਲ ਇਹ ਹੈ, ਜੇ ਗੱਲ ਇੰਨੀ ਵੱਡੀ ਨਹੀਂ ਸੀ ਤਾਂ ਮਾਫੀ ਕਿਉਂ ਮੰਗੀ? ਇੱਥੇ ਹੀ ਮਾਸਟਰ ਸਲੀਮ ਇੱਕ ਹੋਰ ਹੱਦ ਪਾਰ ਕਰ ਜਾਂਦਾ ਹੈ। ਉਹ ਕਹਿੰਦਾ ਹੈ ਕਿ ਲੋਕਾਂ ਦਾ ਕੰਮ ਹੈ ਬੁਰਾ ਭਲਾ ਬੋਲਣਾ, ਉਹਨਾਂ ਨੇ ਤਾਂ ਰੱਬ ਨੂੰ ਵੀ ਨਹੀਂ ਛੱਡਿਆ। ਦੋਸਤੋ, ਇਸ ਦਾ ਸਿੱਧਾ ਮਤਲਬ ਕੀ ਬਣਦਾ ਹੈ? ਜਦ ਤੱਕ ਗੱਲ ਆਪਣੇ ਤੇ ਨਹੀਂ ਆਈ ਸਭ ਠੀਕ ਸੀ, ਜਦ ਗੱਲ ਆਪਣੇ ਤੇ ਆ ਗਈ ਤਾਂ ਸਾਰੇ ਪੰਜਾਬੀ ਮਾੜੇ ਹੋ ਗਏ। ਇਹ ਸੋਚ ਬਹੁਤ ਖਤਰਨਾਕ ਹੈ। ਜਦੋਂ ਇਹ ਆਪਣੀ ਆਡੀਅੰਸ ਦੀ ਕਦਰ ਨਹੀਂ ਕਰਦਾ, ਆਪਣੇ ਸੀਨੀਅਰ ਦੀ ਇੱਜ਼ਤ ਨਹੀਂ ਕਰਦਾ, ਤਾਂ ਇਸ ਦੀ ਜੱਜਮੈਂਟ ਹੀਰੇ ਕਿੱਥੋਂ ਪਹਿਚਾਣੇਗੀ? ਜਦੋਂ ਇਹ ਆਪਣੇ ਹੀ ਹੰਕਾਰ ਵਿੱਚ ਡੁੱਬਿਆ ਹੋਇਆ ਹੈ ਤਾਂ ਇਸ ਨੂੰ ਕਿਸੇ ਦੀ ਕਲਾ ਕਿਵੇਂ ਨਜ਼ਰ ਆਵੇਗੀ? ਦੋਸਤੋ, ਮਾਸਟਰ ਸਲੀਮ ਧਾਰਮਿਕ ਪ੍ਰੋਗਰਾਮ ਕਰਦਾ ਹੈ ਜੋ ਸ਼ਰਧਾ ਭਾਵਨਾ ਨਾਲ ਜੁੜੇ ਹੁੰਦੇ ਹਨ, ਪਰ ਅਫਸੋਸ ਵਾਲੀ ਗੱਲ ਇਹ ਹੈ ਕਿ ਇਸ ਇਨਸਾਨ ਦੇ ਅੰਦਰ ਸ਼ਰਧਾ ਭਾਵਨਾ ਵਾਲੀ ਕੋਈ ਵੀ ਗੱਲ ਨਜ਼ਰ ਨਹੀਂ ਆਉਂਦੀ। ਕੁਝ ਲੋਕਾਂ ਨੂੰ ਇੱਜ਼ਤ ਹਜਮ ਨਹੀਂ ਹੁੰਦੀ ਅਤੇ ਅੱਜ ਲੋਕ ਕਹਿ ਰਹੇ ਹਨ ਕਿ ਮਾਸਟਰ ਸਲੀਮ ਉਹਨਾਂ ਵਿੱਚੋਂ ਹੀ ਹੈ।
ਅੰਤਿਮ ਗੱਲ ਦੋਸਤੋ, ਇਹ ਗੱਲ ਸਿਰਫ NachhatarGill ਦੀ ਗੱਲ ਨਹੀਂ, ਇਹ ਗੱਲ ਸਾਰੇ ਪੰਜਾਬੀ ਕਲਾਕਾਰਾਂ ਲਈ ਸਬਕ ਹੈ। ਕਲਾ ਨਾਲ ਮਸਤੀ ਹੋ ਸਕਦੀ ਹੈ, ਪਰ ਬੇਇੱਜ਼ਤੀ ਨਹੀਂ। ਤੁਹਾਡੀ ਮਾਸਟਰ ਸਲੀਮ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਜੇ ਵੀਡੀਓ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਕੁਝ ਗੱਲਾਂ ਦਿਲ ਦੀਆਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਕਿਸੇ ਨਵੇਂ ਵਿਸ਼ੇ ਨਾਲ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।